ਰਸ਼ੀਦਾ ਬੀਬੀ ਪਹਿਲਾਂ ਤਾਂ ਆਪਣੇ ਪਰਿਵਾਰ ਦੇ ਨਾਲੋਂ ਵਿਛੜੀ, ਪਰ ਉਸ ਤੋਂ ਬਾਅਦ ਜਦੋਂ ਉਸ ਨੂੰ ਦੂਸਰਾ ਪਰਿਵਾਰ ਮਿਲਿਆ ਤੇ ਉਸ ਪਰਿਵਾਰ ਦੇ ਨਾਲੋਂ ਵੀ ਉਸ ਦਾ ਵਿਛੋੜਾ ਪੈ ਗਿਆ।
ਉੱਥੇ ਕਿਸੇ ਨੇ ਦੇਖਿਆ ਵੀ ਇੱਥੇ ਇੱਕ ਗੁੱਡੀ ਆ ਵੀ ਉਹ ਬਿਮਾਰ ਵੱਢ ਟੁੱਕ ਹੋਈ, ਉਹ ਜਿੱਦਾਂ ਬਹੁਤ ਜ਼ਿਆਦਾ ਮਾੜੀ ਹਾਲਤ ਵਿੱਚ ਆ।
ਉਹ ਦੱਸਦੇ ਨੇ ਕਿ ਖਾਟੀ ਪਿੰਡ ਦੇ ਵਿੱਚ ਵੱਢ ਟੁੱਕ ਹੋਈ, ਠੀਕ ਆ, ਉਹਨਾਂ ਦੇ ਜਿਹੜੇ ਆਪਣੇ ਪਿਤਾ ਸੀਗੇ ਉਹ ਵੀ ਇਹ ਸਮਝ ਕੇ ਛੱਡ ਗਏ ਵੀ ਹੁਣ ਇਹਨੇ ਤਾਂ ਬਚਣਾ ਨਹੀਂ ਹੈਗਾ, ਮੈਂ ਆਪਣਾ ਪੁੱਤਰ ਬਚਾ ਲਵਾਂ।
ਕਹਿੰਦੇ ਧੀਆਂ ਤੋਰਨੇ ਜਦੋਂ ਬੜੇ ਬੜੇ ਜਿਹੜੇ ਨਾ, ਰੱਬ ਨੂੰ ਹੀ ਅੱਖਾਂ 'ਚ ਪਾਣੀ ਆ ਜਾਂਦਾ। ਦਿਲ ਉਹੀ ਹਿਸਾਬ ਤਾਂ ਸਾਡੇ ਤਾਇਆ ਜੀ ਸੀਗਾ। ਤੇ ਬਾਅਦ 'ਚ ਉਹਨਾਂ ਦਾ ਜਦੋਂ ਪੋਸਟਮਾਰਟਮ ਹੋਇਆ ਨਾ, ਜਦੋਂ ਡਾਕਟਰ ਨੇ ਉਹਦਾ ਦਿਲ ਦੇਖਿਆ ਕੱਢ ਕੇ, ਉਹ ਹੈਰਾਨ ਹੋ ਗਿਆ ਵੀ ਬੰਦੇ ਦਾ ਐਡਾ ਦਿਲ ਨਹੀਂ ਹੁੰਦਾ।
ਇਸ ਤਰੀਕੇ ਦੇ ਨਾਲ ਪਾਲਿਆ ਕਿ ਹੁਣ ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ ਕਿ ਮੈਂ ਇਹਨੂੰ ਇੱਥੇ ਆਖਰੀ ਅਲਵਿਦਾ ਕਹਿ ਸਕਾਂ।
ਹੋਰ ਵੀ ਬਹੁਤ ਮੁਸਲਮਾਨ ਬੱਚੀਆਂ, ਬਜ਼ੁਰਗ, ਬੱਚੇ ਸਾਡੇ ਬਜ਼ੁਰਗਾਂ ਨੇ ਸਾਂਭੇ ਸੀ।
ਇੱਕ ਮੁਸਲਮਾਨ ਬੱਚੀ ਜੋ ਕਿ ਆਪਣੇ ਪਰਿਵਾਰ ਦੇ ਨਾਲੋਂ ਵਿਛੜ ਜਾਂਦੀ ਹੈ। ਅੱਜ ਅਸੀਂ ਉਸ ਕਹਾਣੀ ਦੀ ਗੱਲ ਕਰਾਂਗੇ ਜੋ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਵੀ ਅੱਥਰੂ ਲਿਆ ਦੇਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ uncut TV ਤੇ ਮੈਂ ਹਾਂ ਚੰਦਨਪ੍ਰੀਤ। ਜਦ ਵੀ 15 ਅਗਸਤ ਤੇ 26 ਜਨਵਰੀ ਦਾ ਜ਼ਿਕਰ ਆਉਂਦਾ ਹੈ ਤੇ ਅਸੀਂ ਖੁਸ਼ੀ ਦੇ ਨਾਲ ਭਰ ਜਾਂਦੇ ਹਾਂ। ਪੂਰੇ ਭਾਰਤ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਪਰ ਫਿਰ ਵੀ ਬਹੁਤ ਸਾਰੇ ਪੰਜਾਬੀ ਇੱਦਾਂ ਦੇ ਨੇ, ਹਾਲਾਂਕਿ ਪੂਰਾ ਪੰਜਾਬ ਹੀ ਇੱਦਾਂ ਦਾ ਹੈ, ਜਿੱਥੇ ਕਿ ਕਈਆਂ ਦੇ ਜ਼ਖਮ ਜਿਹੜੇ ਨੇ ਉਹ ਤਾਜ਼ੇ ਹੋ ਜਾਂਦੇ ਨੇ। ਜਦੋਂ 47 ਦੀ ਵੰਡ ਹੋਈ ਤਾਂ ਸਾਨੂੰ ਆਜ਼ਾਦੀ ਤਾਂ ਮਿਲੀ, ਪਰ ਆਜ਼ਾਦੀ ਦੇ ਨਾਲ ਨਾਲ ਬਹੁਤ ਸਾਰੇ ਘਰ ਉਜੜੇ, ਕਈਆਂ ਨੂੰ ਕਦੀ ਨਾ ਭਰਨ ਵਾਲੇ ਜ਼ਖਮ ਮਿਲੇ ਤੇ ਬਹੁਤ ਲੋਕ ਆਪਣੇ ਪਰਿਵਾਰਾਂ ਤੋਂ ਵਿਛੜ ਗਏ। ਹਾਲਾਂਕਿ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵੀ ਵਿਛੜ ਗਏ ਤੇ ਕਤਲੇਆਮ ਇਸ ਹੱਦ ਤੱਕ ਹੋਇਆ ਦੋਵਾਂ ਪੰਜਾਬਾਂ ਵਾਲੇ ਪਾਸੇ ਕਿ ਜਿਸ ਦੀ ਕੋਈ ਹੱਦ ਨਹੀਂ। ਤੇ ਉਦੋਂ ਇੱਕ ਅਜਿਹੀ ਕਹਾਣੀ ਹੈ ਉਦੋਂ ਦੀ, ਉਹ ਕਹਾਣੀ ਜਿਹੜੀ ਹੈ ਉਹ ਚੜ੍ਹਦੇ ਪੰਜਾਬ ਵਾਲੇ ਪਾਸੇ ਦੀ ਹੈ। ਅੱਜ ਅਸੀਂ ਉਸ ਕਹਾਣੀ ਦੀ ਗੱਲ ਕਰਾਂਗੇ ਜੋ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਵੀ ਅੱਥਰੂ ਲਿਆ ਦੇਵੇਗੀ। ਇੱਕ ਛੋਟੀ ਜਿਹੀ ਬੱਚੀ, ਇੱਕ ਮੁਸਲਮਾਨ ਬੱਚੀ ਜੋ ਕਿ ਆਪਣੇ ਪਰਿਵਾਰ ਦੇ ਨਾਲੋਂ ਵਿਛੜ ਜਾਂਦੀ ਹੈ। ਉਸਦਾ ਬਾਪ ਉਸਨੂੰ ਮਰੀ ਹੋਈ ਸਮਝ ਕੇ ਜਾਂ ਇਹ ਤਾਂ ਮਰਨ ਵਾਲੀ ਹੈ ਇਹ ਕਹਿ ਕੇ ਛੱਡ ਜਾਂਦਾ ਹੈ, ਪਰ ਫਿਰ ਉਸਨੂੰ ਇੱਕ ਨਵੀਂ ਜ਼ਿੰਦਗੀ ਮਿਲਦੀ ਹੈ। ਉਸਦਾ ਨਾਮ ਸੀ ਰਸ਼ੀਦਾ ਬੀਬੀ। ਰਸ਼ੀਦਾ ਬੀਬੀ ਪਹਿਲਾਂ ਤਾਂ ਆਪਣੇ ਪਰਿਵਾਰ ਦੇ ਨਾਲੋਂ ਵਿਛੜੀ, ਪਰ ਉਸ ਤੋਂ ਬਾਅਦ ਜਦੋਂ ਉਸਨੂੰ ਦੂਸਰਾ ਪਰਿਵਾਰ ਮਿਲਿਆ ਤੇ ਉਸ ਪਰਿਵਾਰ ਦੇ ਨਾਲੋਂ ਵੀ ਉਸਦਾ ਵਿਛੋੜਾ ਪੈ ਗਿਆ। ਬਹੁਤ ਹੀ ਦਰਦਨਾਕ ਭਰੀ ਕਹਾਣੀ ਰਹੀ, ਪਰ ਜੋ ਦੂਸਰਾ ਉਹ ਪਰਿਵਾਰ ਸੀ, ਉਹ ਸਰਦਾਰਾਂ ਦਾ ਪਰਿਵਾਰ ਜਿਸਨੇ ਇੱਕ ਮੁਸਲਮਾਨ ਬੱਚੀ ਨੂੰ ਆਪਣੇ ਘਰ ਵਿੱਚ ਜਗ੍ਹਾ ਦਿੱਤੀ, ਆਪਣੀ ਬੇਟੀ ਦੀ ਤਰ੍ਹਾਂ ਪਾਲਿਆ, ਉਸਨੂੰ ਉਹ ਪਿਆਰ ਦਿੱਤਾ ਜੋ ਸ਼ਾਇਦ ਉਸਦੇ ਆਪਣੇ ਮਾਂ-ਬਾਪ ਵੀ ਨਾ ਦੇ ਸਕਣ। ਉਹਨਾਂ ਦਾ ਵਤੀਰਾ ਉਸਦੇ ਪ੍ਰਤੀ ਬਹੁਤ ਹੀ ਵਧੀਆ ਰਿਹਾ ਤੇ ਉਸਨੂੰ ਆਪਣੀ ਬੇਟੀ ਦੀ ਤਰ੍ਹਾਂ ਪਾਲ ਕੇ ਘਰ ਵਿੱਚ ਰੱਖਿਆ, ਪਰ ਆਖਿਰਕਾਰ ਉਹਨਾਂ ਦੇ ਨਾਲੋਂ ਵੀ ਉਸ ਬੱਚੀ ਦਾ ਵਿਛੋੜਾ ਪੈ ਜਾਂਦਾ ਹੈ। ਉਹ ਪਰਿਵਾਰ ਜਿਸਨੇ ਮੁਸਲਮਾਨ ਬੱਚੀ ਪਾਲੀ ਸੀ, ਉਹਨਾਂ ਦਾ ਨਾਮ ਸੀ ਜਵਾਲਾ ਸਿੰਘ ਤੇ ਪ੍ਰੀਤਮ ਕੌਰ। ਜਵਾਲਾ ਸਿੰਘ ਤੇ ਪ੍ਰੀਤਮ ਕੌਰ ਇੱਕ ਜਲੰਧਰ ਦੇ ਨਜ਼ਦੀਕ ਪੈਂਦੀ ਸਿਟੀ ਫਗਵਾੜਾ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਰਹਿੰਦੇ ਸਨ ਤੇ ਅੱਜ ਅਸੀਂ ਉਸੇ ਪਿੰਡ ਦੇ ਵਿੱਚ ਉਸੇ ਪਰਿਵਾਰ ਦੇ ਨਾਲ ਬੈਠੇ ਹਾਂ। ਤੁਹਾਡੇ ਰੂਬਰੂ ਉਹ ਸਾਰੇ ਕਿੱਸੇ ਕਰਾਂਗੇ ਜੋ ਉਸ ਸਮੇਂ ਵਾਪਰੇ ਸਨ, 47 ਦੀ ਵੰਡ ਸਮੇਂ ਜੋ ਉਸ ਬੱਚੀ ਦੇ ਨਾਲ ਵਾਪਰਿਆ ਤੇ ਕਿਵੇਂ ਫਿਰ ਅੱਗੋਂ ਪਰਿਵਾਰ ਨੇ ਸੰਭਾਲਿਆ। ਸਾਡੇ ਨਾਲ ਉਹਨਾਂ ਦੇ ਸਕੇ ਸੰਬੰਧੀ ਮੌਜੂਦ ਨੇ, ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਇਹ ਸਾਰੀ ਕਹਾਣੀ ਦੱਸਦੇ ਹਾਂ। ਗੁਰਦਿਆਲ ਸਿੰਘ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you.
ਤੇ ਜਿਵੇਂ ਕਿ ਮੈਂ ਗੱਲਾਂ ਕੀਤੀਆਂ ਕਿ ਜਿਸ ਤਰ੍ਹਾਂ ਰਸ਼ੀਦਾ ਬੀਬੀ ਨੂੰ ਤੁਹਾਡੇ ਤਾਇਆ ਜੀ ਲੱਗਦੇ ਸਨ?
ਸਾਡੇ ਸਕੇ ਤਾਇਆ ਜੀ ਸੀਗੇ, ਸਰਦਾਰ ਜਵਾਲਾ ਸਿੰਘ ਜੀ।
ਅੱਛਾ, ਕਿੰਨੇ ਭਰਾ ਸਨ?
ਉਹ ਦੋ ਭਰਾ ਸੀਗੇ।
ਦੋ ਭਰਾ ਸੀਗੇ।
ਹਾਂਜੀ।
ਤੇ ਉਹਨਾਂ ਦੀ ਹੁਣ ਜਦੋਂ ਡੈਥ ਹੋਈ ਹੈ, ਕਿਹੜੇ ਸੰਨ ਵਿੱਚ ਹੋਈ?
ਉਹਨਾਂ ਦੀ ਡੈਥ ਕਾਫੀ ਟਾਈਮ ਪਹਿਲਾਂ ਹੋ ਗਈ, ਮੇਰੀ ਸੁਰਤ ਤੋਂ ਪਹਿਲਾਂ ਹੀ ਹੋ ਗਈ। ਤਾਂ ਜਿੱਦਾਂ ਛੋਟਾ ਭਰਾ ਜਿਹਨਾਂ ਦਾ ਮੈਂ ਬੇਟਾ, ਉਹ ਕਰਮ ਸਿੰਘ ਸੀਗੇ ਤੇ ਜਵਾਲਾ ਸਿੰਘ ਜੀ ਵੱਡੇ ਸੀਗੇ।
ਜੀ,
ਇਹਨਾਂ ਦੇ ਕੋਈ ਔਲਾਦ ਨਹੀਂ ਸੀਗੀ।
ਅੱਛਾ ਜੀ।
ਤੇ ਸਾਡੇ ਤਾਇਆ ਜੀ ਤੇ ਸਾਡੇ ਪਾਪਾ ਜੀ ਦੋ ਹੀ ਇਕੱਠੇ ਹੀ ਰਹਿੰਦੇ ਸੀਗੇ ਔਰ ਇਕੱਠੇ ਹੀ ਸਾਰਾ ਕੁਝ ਕਰਦੇ ਸੀ, ਆਪਣਾ ਖੇਤੀਬਾੜੀ ਦਾ ਕੰਮ ਕਰਦੇ ਸੀ। ਤੇ ਜਿਹੜੀ ਬੀਬੀ ਰਸ਼ੀਦਾ ਬੇਗਮ ਆ, ਅਸੀਂ ਵੀ ਇਹਨਾਂ ਨੂੰ ਆਹ ਜਿਹੜਾ YouTube 'ਤੇ ਇੱਕ ਵਾਰੀ ਸਾਡੇ ਕੋਲ ਚੈਨਲ 'ਤੇ ਪਹਿਲਾਂ ਵੀ ਆਇਆ ਸੀ ਇਹ ਅਸੀਂ ਉਹਦੇ ਮਾਧਿਅਮ ਨਾਲ ਇਹਨਾਂ ਨੂੰ ਪਛਾਣਿਆ ਸੀਗਾ ਔਰ ਉਹਨਾਂ ਗੱਲਾਂ ਦੇ ਵਿੱਚ ਸਾਨੂੰ ਇਹ ਪਤਾ ਲੱਗਾ, ਕਿਉਂਕਿ ਅਸੀਂ ਬਜ਼ੁਰਗਾਂ ਕੋਲੋਂ ਇਹ ਗੱਲਾਂ ਸੁਣੀਆਂ ਸੀਗੀਆਂ ਵੀ ਸਾਡੇ ਤਾਇਆ ਜੀ ਨੇ ਜਾਂ ਸਾਡੇ ਡੈਡੀ ਜੀ ਨੇ ਉਦੋਂ ਬਹੁਤ ਰੌਲਿਆਂ ਵੇਲੇ ਜਦੋਂ ਬਹੁਤ ਵੱਢ ਟੁੱਕ ਹੋਈ, ਦੇਸ਼ ਦੀ ਵੰਡ ਹੋਈ, ਕਈ ਪਰਿਵਾਰ ਇਹੋ ਜਿਹੇ ਸੀਗੇ ਇੱਧਰ ਵੀ, ਚੜ੍ਹਦੇ ਪੰਜਾਬ 'ਚ ਵੀ, ਲਹਿੰਦੇ ਪੰਜਾਬ 'ਚ ਵੀ, ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਕਸ਼ਟ ਸਹਾਰਨੇ ਪਏ ਤੇ ਛੱਡ ਕੇ ਆਪਣਾ ਘਰ-ਬਾਰ ਵੀ ਛੱਡ ਕੇ ਆਪਣੇ ਬੱਚੇ ਵੀ ਕਈ, ਦੇਖੋ ਜਿੱਦਾਂ ਬੀਬੀ ਰਸ਼ੀਦਾ ਨੇ ਕਿਹਾ, ਉਸ ਵੇਲੇ ਉਹ ਛੋਟੇ ਸੀਗੇ ਔਰ ਉਹਨਾਂ 'ਤੇ ਐਡਾ ਭਾਣਾ ਵਰਤਿਆ ਕਿ ਉਹਨਾਂ ਨੂੰ ਵੱਢ ਟੁੱਕ ਹੋਈ, ਉਹਨਾਂ ਦੀ ਵੀ ਬਾਂਹ ਵੱਢ ਸੁੱਟੀ, ਉਹਨਾਂ ਦੇ ਅੱਖਾਂ 'ਤੇ ਵੀ ਟੱਕ ਲੱਗੇ, ਮੂੰਹ 'ਤੇ ਵੀ ਟੱਕ ਲੱਗੇ ਉਹ ਸੀਗੇ।
ਜੀ,
ਤਾਂ ਉਸ ਵੇਲੇ ਉਹਨਾਂ ਨੂੰ ਜਿੱਦਾਂ ਕੋਈ ਉੱਧਰ ਨੂੰ ਜਾਂਦੇ ਸੀ, ਕੋਈ ਉੱਧਰੋਂ ਇੱਧਰ ਨੂੰ ਆਉਂਦੇ ਸੀਗੇ, ਉਹਨਾਂ ਦੇ ਡੈਡੀ ਜੀ ਉਹਨਾਂ ਨੂੰ ਨਾਲ ਜਿੱਦਾਂ ਦੱਸਿਆ, ਸਾਰੀ ਸਟੋਰੀ ਤੁਸੀਂ ਵੀ ਸੁਣੀ, ਅਸੀਂ ਵੀ ਸੁਣੀ ਆ, ਸਾਨੂੰ ਵੀ ਬੜਾ ਦੁੱਖ ਲੱਗਾ ਜਦੋਂ ਦੇਖ ਕੇ ਸਾਡੇ ਬੜੇ ਦਿਲ ਨੂੰ ਉਹਦਾ, ਅਸੀਂ ਵੀ ਰੋਏ ਉਹ ਗੱਲਾਂ ਸੁਣ ਸੁਣ ਕੇ ਵੀ ਦੇਖੋ ਕਿੱਡਾ ਵੱਡਾ, ਇਹ ਸਮਝ ਲਓ ਸਾਡੇ ਪਰਿਵਾਰ ਦੀ ਕੁੜੀ ਸੀ ਕਿਸੇ ਟਾਈਮ 'ਤੇ। ਚੱਲ ਚਾਹੇ ਕਿਸ ਤਰ੍ਹਾਂ ਸੀਗੇ, ਉਸ ਵੇਲੇ ਸਾਡੇ ਬਜ਼ੁਰਗਾਂ ਨੇ ਉਹਨਾਂ ਨੂੰ ਪਾਲਿਆ ਸੀ। ਜਦੋਂ ਇਕੱਠੇ ਰਹਿ ਕੇ ਰੋਟੀ ਇਕੱਠੇ ਬਜ਼ੁਰਗਾਂ ਨੇ ਪਾਲੇ ਹੋਣ ਤਾਂ ਖੂਨ ਦੇ ਰਿਸ਼ਤੇ ਬਣ ਜਾਂਦੇ ਇੱਕ ਹਿਸਾਬ ਦੇ, ਉੱਥੇ ਕੋਈ ਧਰਮ ਮਜ਼ਹਬ ਨਹੀਂ ਰਹਿੰਦਾ। ਠੀਕ ਹੈ ਜੀ। ਔਰ ਸਾਨੂੰ ਜਦੋਂ ਇਹ ਸਟੋਰੀ ਸੁਣੀ, ਸਾਨੂੰ ਆਪਣੇ ਪਰਿਵਾਰ ਨੂੰ ਸਾਰਿਆਂ ਨੂੰ ਬੜਾ ਦੁੱਖ ਲੱਗਾ ਕਿ ਯਾਰ ਸਾਡੇ ਪਰਿਵਾਰ 'ਚ ਵੀ ਇੱਦਾਂ ਹੋਇਆ। ਇਹ ਇੰਨਾ ਕੁ ਸਾਨੂੰ ਬਜ਼ੁਰਗਾਂ ਤੋਂ ਅਸੀਂ ਸਟੋਰੀਆਂ ਸੁਣੀਆਂ ਸੀਗੀਆਂ ਕਿ ਜਦੋਂ ਵੱਢ ਟੁੱਕ ਹੋਈ ਹੈ ਨਾ, ਖਾਟੀ ਪਿੰਡ ਸੀ ਇੱਥੇ ਨੇੜੇ, ਉਹ ਮੁਸਲਮਾਨਾਂ ਦਾ ਪਿੰਡ ਸੀ ਜ਼ਿਆਦਾ, ਉੱਥੇ ਮੁਸਲਮਾਨ ਸੀ, ਉੱਥੇ ਚੰਗੇ ਹਮਲੇ ਹੁਮਲੇ ਹੋਏ। ਬਾਕੀ ਨੇੜੇ ਪਿੰਡ ਹੋਣ ਦੇ ਨਾਲ ਇੱਕ ਦੂਜੇ ਨੂੰ ਜਾਣਦੇ ਵੀ ਸੀ ਸਾਰੇ, ਭਾਈਚਾਰਕ ਸਾਡੀ ਸਾਂਝ ਸੀਗੀ। ਤਾਂ 84 ਦੀ ਖਰਿਆ ਕਿੱਦਾਂ ਦੀ ਮਾੜੀ ਵੰਡ ਹੋਈ, ਜਿਹਨਾਂ ਸਾਡੀਆਂ ਸਾਂਝਾਂ, ਭਾਈਚਾਰਕ ਸਾਂਝ ਟੁੱਟ ਗਈ। ਪਰ ਜਿਹੜੇ ਖੂਨ ਦੇ ਜਿਹੜਾ ਆਪਣਾ ਕਲਚਰ ਆ ਨਾ, ਉਹ ਨਹੀਂ ਟੁੱਟਦਾ ਕਦੇ, ਉਹ ਸਾਂਝਾਂ ਨਹੀਂ ਟੁੱਟਦੀਆਂ, ਉਹ ਰਹਿੰਦੀਆਂ ਹੀ ਆ। ਇਹ ਤਾਂ ਸਿਆਸੀ ਲੋਕਾਂ ਨੇ ਖੇਡਾਂ ਖੇਡੀਆਂ ਆ, ਉਹ ਉਸ ਵੇਲੇ ਭੁਗਤਣੀਆਂ ਪਈਆਂ। ਔਰ ਜਿਹੜੇ ਖੂਨ ਦੇ ਦਰਦ ਦੇਖੋ ਅੱਜ ਤੱਕ ਉਹ ਬੀਬੀਆਂ ਨੂੰ ਯਾਦ ਆ।
ਵੀ ਮੈਂ ਇੱਥੇ ਰਹਿ ਕੇ ਗਈ ਸੀ, ਉਹਨੂੰ ਸਾਡੇ ਨਾਲੋਂ ਵੀ ਜ਼ਿਆਦਾ ਸਾਡੀ ਤਾਈ ਜੀ ਬਾਰੇ, ਸਾਡੇ ਤਾਇਆ ਜੀ ਬਾਰੇ ਪਤਾ।
ਹੂੰ। ਸਹੀ ਗੱਲ।
ਅਸੀਂ ਜਦੋਂ ਉਹਨਾਂ ਦੀਆਂ ਗੱਲਾਂ ਸੁਣੀਆਂ, ਅਸੀਂ ਕਿਉਂਕਿ ਅਸੀਂ ਤਾਇਆ ਜੀ ਵੀ ਨਹੀਂ ਦੇਖੇ, ਤਾਈ ਜੀ ਵੀ ਨਹੀਂ ਦੇਖੇ, ਮੇਰੀ ਸੁਰਤ ਤੋਂ ਪਹਿਲਾਂ ਚੜ੍ਹਾਈ ਕਰ ਗਿਆ ਸੀ ਉਹ।
ਅੱਛਾ। ਅੱਛਾ ਜੀ।
ਹਾਂਜੀ, ਤਾਂ ਅਸੀਂ ਸਾਡਾ ਬਜ਼ੁਰਗ, ਸਾਡਾ ਬ੍ਰਦਰ ਆ ਵੱਡਾ, ਉਹ ਸਾਨੂੰ ਸਾਰੀਆਂ ਗੱਲਾਂ ਦੱਸਦਾ। ਹੋਰ ਵੀ ਆਲੇ ਦੁਆਲੇ ਪਿੰਡ ਦੇ ਲੋਕੀ ਸਾਡੇ ਉਹ ਤਾਇਆ ਜੀ ਦੀਆਂ ਗੱਲਾਂ ਦੱਸਦੇ ਹੁੰਦੇ ਸੀ।
ਦੱਸਦੇ ਆ।
ਹਾਂਜੀ, ਉਹ ਬੜੇ ਤਕੜੇ ਸੀ ਸਰੀਰ ਪੱਖੋਂ ਵੀ ਔਰ ਦਲੇਰੀ ਵੀ ਬੜੀ ਸੀ ਉਹਨਾਂ 'ਚ।
ਹੂੰ। ਹੂੰ।
ਔਰ ਉਹ ਚੰਗੇ ਕੰਮ ਨੂੰ ਹਰੇਕ ਤਰ੍ਹਾਂ ਮੋਹਰੇ ਹੁੰਦੇ ਸੀ। ਜੇ ਕੋਈ ਸਮਾਜ ਭਲਾਈ ਦਾ ਕੰਮ ਹੁੰਦਾ, ਕਿਸੇ ਦਾ ਧੱਕਾ ਹੁੰਦਾ, ਉਹ ਮੋਹਰੇ ਖੜ੍ਹ ਜਾਂਦਾ ਸੀ।
ਹੂੰ।
ਉਹਦਾ ਇਹ ਆਦਤ ਇਹ ਸੀ ਵੀ ਉਹ ਮੋਹਰੇ ਖੜ੍ਹ ਕੇ ਉਹ ਧੱਕੇ ਦਾ, ਜ਼ੁਲਮ ਦਾ ਮੁਕਾਬਲਾ ਜਿੱਦਾਂ ਕਹਿੰਦੇ ਇੱਕ ਦਾ ਕਰਦਾ ਸੀ। ਸਾਡੇ ਪਰਿਵਾਰ 'ਚ ਖੂਨ 'ਚ ਹੀ ਆ ਇਹ ਵੀ ਕਿਸੇ ਨੂੰ ਅਸੀਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ, ਨਾ ਕਿਸੇ ਨਾਲ ਧੱਕਾ ਕਰੀਦਾ।
ਹੂੰ। ਅੱਛਾ ਜੀ। ਹੂੰ।
ਹਮੇਸ਼ਾ ਹਰੇਕ ਨਾਲ ਪਿਆਰ ਨਾਲ ਹੀ ਡੀਲ ਜਿੰਨਾ ਉਹ ਕਰੇ, ਪਿਆਰ ਨਾਲ ਪਿਆਰ। ਉਹ ਜਦੋਂ ਇਹ ਸਟੋਰੀ ਸੁਣੀ, ਸਾਨੂੰ ਵੀ ਬੜਾ ਦੁੱਖ ਲੱਗਾ। ਸਾਡੀ ਥੋੜ੍ਹਾ ਚਿਰ ਪਹਿਲਾਂ ਸਾਡੇ ਬ੍ਰਦਰ ਦੀ ਨਾ ਉਹ ਪੱਤਰਕਾਰ ਨਾਲ ਗੱਲਬਾਤ ਵੀ ਹੋਈ ਸੀ ਵੀ ਸਾਡੀ ਕਿਤੇ ਗੱਲਬਾਤ ਕਰਾਇਓ।
ਅੱਛਾ ਜੀ।
ਸ਼ਾਇਦ ਉਹਨਾਂ ਦੀ ਹੋਈ ਵੀ ਹੋਵੇ, ਉਹਨਾਂ ਨੇ ਕਰਾਈ ਵੀ ਹੋਵੇ, ਪਰ ਮੈਨੂੰ ਪਤਾ ਨਹੀਂ, ਮੈਂ ਪੱਕਾ ਨਹੀਂ ਸ਼ੋਰ ਨਹੀਂ ਕਹਿ ਸਕਦਾ ਵੀ ਗੱਲ ਕਰਾਈ ਜਾਂ ਨਹੀਂ ਕਰਾਈ ਸਾਡੇ ਬ੍ਰਦਰ ਦੇ ਨਾਲ ਮਾਤਾ ਜੀ
ਹੂੰ। ਤੁਹਾਡੇ ਨਹੀਂ, ਤੁਹਾਡੀ ਕਦੀ ਗੱਲ ਹੋਈ ਬੀਬੀ ਰਸ਼ੀਦਾ ਦੇ ਨਾਲ?
ਨੇ। ਸਾਡੀ ਗੱਲ ਨਹੀਂ ਕਦੀ ਹੋਈ। ਵੈਸੇ ਉੱਦਾਂ ਅਸੀਂ ਕੋਸ਼ਿਸ਼ ਕੀਤੀ ਸੀ, ਪੱਤਰਕਾਰ ਨਾਲ ਮੇਰੀ ਵੀ ਗੱਲ ਹੋਈ ਆ, ਜਿਹਨੇ ਪਹਿਲਾਂ ਇੰਟਰਵਿਊ ਕੀਤੀ ਸੀ, ਅਤੇ ਉਹ ਕਹਿੰਦੇ ਅਸੀਂ ਕਰਾਵਾਂਗੇ, ਪਰ ਉਹ ਗੱਲ ਨਹੀਂ ਕਰਾ ਸਕੇ, ਸਾਡੇ ਨਾਲ ਨਹੀਂ ਹੋ ਸਕੀ।
ਅੱਛਾ ਜੀ।
ਆਹ ਦੁਬਾਰਾ ਫੇਰ ਵੀਡੀਓ ਵਾਇਰਲ ਹੋਈ ਆ।
ਹੂੰ।
ਇਹ ਅੱਜ ਤੋਂ ਕੋਈ 2-3 ਸਾਲ ਪਹਿਲਾਂ ਵੀ ਵਾਇਰਲ ਹੋਈ ਸੀ, ਪਰ ਉਦੋਂ ਕਿਸੇ ਨੇ ਕੋਈ ਏਡਾ, ਪਰ ਸਾਨੂੰ ਤਾਂ ਪਤਾ ਲੱਗ ਗਿਆ ਸੀ, ਸਾਨੂੰ ਤਾਂ ਉਦੋਂ ਦਾ ਹੀ ਇਸ ਗੱਲ ਬਾਰੇ ਪਤਾ ਆ, ਪਰ ਉਦੋਂ ਬਾਹਲੀ ਇਹਦੀ ਚਰਚਾ ਨਹੀਂ ਹੋਈ ਜਿੱਦਾਂ ਹੁਣ ਹੋਈ ਰਹੀ ਆ।
ਅੱਛਾ। ਹੂੰ। ਹੂੰ।
ਹੁਣ ਲੋਕਾਂ ਨੂੰ ਪਤਾ ਲੱਗਾ, ਜਦੋਂ ਤੁਸੀਂ ਜਾਂ ਹੋਰ ਵੀ ਚੈਨਲ ਆ, ਮੈਨੂੰ ਕਾਫੀ ਫੋਨ ਆਏ, ਭਾਜੀ ਅਸੀਂ ਤੁਹਾਨੂੰ ਮਿਲਣ ਆਏ, ਇੰਟਰਵਿਊ ਕਰਨੀ ਆ।
ਹੂੰ।
ਮੈਂ ਕਿਹਾ ਯਾਰ ਮੈਂ ਕੋਈ ਏਡੀ ਇੰਟਰਵਿਊ, ਮੈਨੂੰ ਬੜਾ ਪਤਾ ਵੀ ਠੀਕ ਹੈ, ਜਿੰਨੀਆਂ ਕੁ ਮੈਨੂੰ ਗੱਲਾਂ ਪਤਾ ਮੈਂ ਉਹੀ ਕਰ ਸਕਦਾ।
ਹੂੰ।
ਇਹ ਇਕੱਲੇ ਬੀਬੀ ਰਸ਼ੀਦਾ, ਚਲੋ ਉਹਨਾਂ ਨੇ ਇੱਥੇ ਰਹਿ ਕੇ ਗਏ ਸੀ, ਉਹਨਾਂ ਦੇ ਬਾਂਹ ਕੱਟ ਹੋਈ, ਇੱਥੇ ਉਹਦੀ ਸੇਵਾ ਕੀਤੀ, ਇੱਥੇ ਉਹਨੂੰ ਦੁੱਖ ਸਹਿਣ ਬੱਚਿਆਂ ਵਾਂਗੂ ਪਾਲਿਆ ਸਾਡੇ ਤਾਇਆ ਜੀ ਨੇ।
ਹੂੰ।
ਪਰ ਇਹ ਤੋਂ ਬਗੈਰ ਵੀ ਹੋਰ ਵੀ ਬਹੁਤ ਮੁਸਲਮਾਨ ਬੱਚੀਆਂ, ਬਜ਼ੁਰਗ, ਬੱਚੇ ਸਾਡੇ ਬਜ਼ੁਰਗਾਂ ਨੇ ਸਾਂਭੇ ਸੀ, ਕਿਉਂਕਿ ਸਾਡਾ ਪਰਿਵਾਰ ਬਹੁਤ ਵੱਡਾ ਸੀ ਉਸ ਵੇਲੇ।
ਹੂੰ। ਅੱਛਾ।
ਸਾਡਾ ਪਰਿਵਾਰ ਉਸ ਵੇਲੇ ਜਿਹੜੇ ਸਾਡੇ ਬਜ਼ੁਰਗ ਸੀਗੇ ਨਾ, ਉਹਨਾਂ ਦੇ ਗਾਹਾਂ ਤਾਏ ਚਾਚੇ ਕਾਫੀ ਵੱਡਾ। ਸਾਡੇ ਇੱਥੇ ਆਲੇ ਦੁਆਲੇ ਪੰਡਤ ਵੀ ਸਾਡੇ ਰਹਿੰਦੇ, ਉਹਨਾਂ ਦੀ ਵੀ ਆਪਣੀ ਸਾਡੀ ਭਾਈਚਾਰਕ ਸਾਂਝ ਬਹੁਤ ਸੀਗੀ ਇਸ ਪਿੰਡ ਦੀ।
ਬਹੁਤ ਸੀ, ਹਾਂ।
ਔਰ ਸਾਡਾ ਇਹ ਖੂਹ ਹੁੰਦਾ ਸੀ, ਇੱਥੇ ਤਕਰੀਬਨ ਸਾਰੇ ਇਕੱਠੇ ਹੀ ਰਹਿੰਦੇ ਹੁੰਦੇ ਸੀ।
ਹੂੰ।
ਅੱਗੇ ਕਲਚਰ ਹੁੰਦਾ ਸੀ ਬੇਲਣੇ ਚੱਲਣੇ, ਗੁੜ ਕੱਢਣਾ, ਇਕੱਠਿਆਂ ਡੰਗਰ ਖੇਤਾਂ 'ਚ ਬੰਨ੍ਹਣੇ।
ਹੂੰ। ਹੂੰ। ਹੂੰ।
ਇਸ ਕਰਕੇ ਇੱਕੋ ਥਾਂ ਰਹਿੰਦੇ ਹੁੰਦੇ ਸੀ, ਮੰਜੇ ਵੀ ਇੱਕੋ ਥਾਂ ਡਾਹੁੰਦੇ ਹੁੰਦੇ ਸੀ। ਔਰ ਸਾਡੇ ਬਜ਼ੁਰਗਾਂ ਦਾ ਆਪਸ ਵਿੱਚ ਹੀ ਪਿਆਰ ਬਹੁਤ ਸੀ।
ਹੂੰ। ਹੂੰ।
ਜਿੰਨੇ ਸਾਡੇ ਚਾਚੇ ਤਾਏ ਬਜ਼ੁਰਗ ਸੀਗੇ ਨਾ, ਉਹ 7-8 ਭਰਾ ਸੀਗੇ। ਤੁਸੀਂ ਵਿੱਚ ਸੁਣਿਆ ਵੀ ਹੋਣਾ ਮਾਲਾ ਸਿੰਘ ਹੋਣੀ, ਹੋਰ ਵੀ ਨਾਂ ਵਿੱਚ ਉਹਨਾਂ ਲਏ ਆ।
ਹਾਂਜੀ, ਹਾਂਜੀ।
ਅਤੇ ਉਹ ਕਾਫੀ ਜਿੱਦਾਂ ਮੈਨੂੰ ਵੀ ਹਜੇ ਉਹਨੂੰ ਕਈ ਵਾਰ ਬਜ਼ੁਰਗਾਂ ਦੇ ਨਾਂ ਚੇਤੇ ਆਉਂਦੇ, ਉਹ ਬੀਬੀ ਨੂੰ ਸਾਰਾ ਹੀ ਪਤਾ ਆ।
ਹੂੰ।
ਅਤੇ ਉਹ ਸਾਰੀ ਫੈਮਿਲੀ ਸੀਗੀ, ਉਹਨਾਂ ਨੇ ਹੋਰ ਵੀ ਬਹੁਤ ਸਾਰੇ ਬਚਾ ਕੇ ਨਾ ਰੱਖੇ ਸੀ ਔਰ ਬਾਅਦ 'ਚ ਉਹਨਾਂ ਨੂੰ ਕੈਂਪ 'ਚ ਛੱਡ ਕੇ ਆਏ ਸੀ।
ਅੱਛਾ। ਅੱਛਾ।
ਬੱਚੀਆਂ, ਬੱਚੇ, ਹੋਰ ਬਜ਼ੁਰਗ, ਨਿਆਣੇ, ਉਹਨਾਂ ਨੂੰ ਹੋਰ ਵੀ ਬਹੁਤ ਸੀ। ਇਕੱਲੇ ਬੀਬੀ ਤਾਂ ਚਲੋ ਬੀਬੀ ਜੀ ਤਾਂ ਉਹਨਾਂ ਨੂੰ ਬੱਚਿਆਂ ਵਾਂਗੂ ਹੀ ਪਾਲੀ ਨਾ, ਇਹ ਤਾਂ ਸੱਟ ਲੱਗੀ ਸੀਗੀ, ਇਹ ਤਾਂ ਬੱਚਿਆਂ ਵਾਂਗੂ ਜਿੱਦਾਂ ਪਰਿਵਾਰ 'ਚ ਰਹੀ ਸੀ। ਪਰ ਹੋਰ ਵੀ ਬਹੁਤ ਸਾਰੇ ਇੱਦਾਂ ਦੇ ਸੀਗੇ ਜਿਨ੍ਹਾਂ ਨੂੰ ਇੱਥੇ ਅਸੀਂ ਇਕੱਠੇ ਹੋ ਕੇ ਸਾਡੇ ਬਜ਼ੁਰਗਾਂ ਨੇ ਜਿਹੜੀਆਂ ਗੱਲਾਂ ਸੁਣੀਆਂ ਆ ਵੀ ਛੱਡ ਕੇ ਆਏ ਸੀ ਕੈਂਪਾਂ 'ਚ ਮੁੜ ਕੇ ਇੱਥੋਂ ਉਹਨਾਂ ਨੂੰ ਬਚਾ ਕੇ।
ਹੂੰ। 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 ਹੂੰ।
ਤੇ ਬੀਬੀ ਰਸ਼ੀਦਾ ਜੀ ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਉਹ ਦੱਸਦੇ ਨੇ ਕਿ ਖਾਟੀ ਪਿੰਡ ਦੇ ਵਿੱਚ ਵੱਢ ਟੁੱਕ ਹੋਈ, ਠੀਕ ਆ, ਉਹਨਾਂ ਦੇ ਜਿਹੜੇ ਆਪਣੇ ਪਿਤਾ ਸੀਗੇ ਉਹ ਵੀ ਇਹ ਸਮਝ ਕੇ ਛੱਡ ਗਏ ਵੀ ਹੁਣ ਇਹਨੇ ਤਾਂ ਬਚਣਾ ਨਹੀਂ ਹੈਗਾ, ਮੈਂ ਆਪਣਾ ਪੁੱਤਰ ਬਚਾ ਲਵਾਂ ਤੇ ਇਹਨੂੰ ਲੈ ਕੇ ਮੈਂ ਚਲਾ ਜਾਣਾ, ਤੇ ਇੱਥੇ ਹੀ ਰਹਿ ਜਾਂਦੀ ਆ, ਹਨਾ। ਤੇ ਉਸ ਤੋਂ ਬਾਅਦ ਫਿਰ ਇਹ ਉਹਨਾਂ ਨੂੰ ਖੇਤਾਂ ਦੇ ਵਿੱਚ ਮਿਲੇ ਸੀਗੇ।
ਕਹਿੰਦੇ ਹੁੰਦੇ, ਜਾਂ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਬਾਲ ਨਾ ਵਿੰਗਾ ਹੋਏ ਕਰ ਸਕੇ ਜੇ ਜੱਗ ਵੈਰੀ ਹੋਏ।
ਮਾਰ ਸਕੇ ਨਾ।
ਜਿਹਨੂੰ ਮਹਾਰਾਜ ਰੱਖਣ ਵਾਲਾ ਨਾ, ਉਹਨੂੰ ਰੱਬ, ਇਹ ਰੱਬ ਸੋਭਾ। ਜਿੱਦਾਂ ਕਿਸੇ ਉਹਨਾਂ ਦੇ ਸਾਡੇ ਬਜ਼ੁਰਗ ਜਿਹੜੇ ਸੀ ਫਿਰਦੇ ਤੁਰਦੇ ਗਏ, ਉੱਥੇ ਕਿਸੇ ਨੇ ਦੇਖਿਆ ਵੀ ਇੱਥੇ ਕੋਈ ਗੁੱਡੀ ਆ, ਵੀ ਉਹ ਬਿਮਾਰ ਵੱਢ ਟੁੱਕ ਹੋਈ, ਉਹ ਜਿੱਦਾਂ ਬਹੁਤ ਜ਼ਿਆਦਾ ਮਾੜੀ ਹਾਲਤ ਵਿੱਚ ਆ। ਤੇ ਉਹ ਹੌਲੀ ਹੌਲੀ ਸਾਡੇ ਬਜ਼ੁਰਗਾਂ ਨੂੰ ਪਤਾ ਲੱਗਾ ਇੱਥੇ ਆਲੇ ਦੁਆਲੇ, ਕਿਉਂਕਿ ਡੰਗਰ ਡੁੰਗਰ ਚਾਰਦੇ ਸੀ, ਪੱਠੇ ਪੁੱਠੇ ਵੱਢਦੇ ਸੀ ਉਦੋਂ ਇੱਦਾਂ ਸੀ। ਜਦੋਂ ਸਾਡੇ ਬਜ਼ੁਰਗਾਂ ਨੂੰ ਪਤਾ ਲੱਗਾ, ਜਵਾਲਾ ਸਿੰਘ ਨੂੰ ਇਹ ਚੱਕ ਕੇ ਆਪਣੇ ਘਰ ਲੈ ਆਏ। ਔਰ ਘਰ ਲਿਆ ਕੇ ਉਹਦੀ ਜਿੱਦਾਂ ਆਪਣੇ ਬੱਚਿਆਂ ਨਾਲੋਂ ਵੀ ਜ਼ਿਆਦਾ ਉਹਦੀ ਕੇਅਰ ਕੀਤੀ। ਚਲੋ ਪਰਮਾਤਮਾ ਨੇ ਉਹਦੀ ਜ਼ਿੰਦਗੀ 'ਚ ਵਾਧਾ ਲਿਖਿਆ ਸੀ ਤੇ ਉਹਨਾਂ ਦੀ ਜਾਨ ਬਚ ਗਈ।
ਹੁਣ ਤਾਂ ਉਹਨਾਂ ਦੀ ਕਾਫੀ ਉਮਰ ਹੋਈ ਉਸ ਤੋਂ ਬਾਅਦ ਤਾਂ।
ਹਾਂ, ਹੁਣ ਮੈਂ ਦੇਖੀ ਆ ਵਾਇਰਲ ਫੋਟੋ, ਹੁਣ ਤਾਂ ਸਿਆਣੇ ਹੋਏ ਆ ਉਹ। ਪਰ ਮੈਨੂੰ ਬੜਾ ਕਈ ਵਾਰੀ ਹੁਣ ਵੀ ਦੋ ਤਿੰਨ ਵਾਰ ਰੋਜ਼ ਇੱਕ ਵਾਰੀ ਉਹਨਾਂ ਦੀ ਜਿਹੜੀ ਸਟੋਰੀ ਸੁਣਦਾ ਮੈਂ, ਕਈ ਵਾਰੀ ਮੈਂ ਸੋਚਦਾ ਹੁੰਦਾ ਯਾਰ ਸਾਨੂੰ ਨਹੀਂ ਪਤਾ ਬਜ਼ੁਰਗਾਂ ਬਾਰੇ ਜਿੰਨਾ ਉਹਨੂੰ ਸਾਡੇ ਬਾਰੇ ਪਤਾ ਹੈ।
ਹਾਂ, ਉਹਨਾਂ ਨੂੰ ਪਤਾ, ਸਹੀ ਗੱਲ ਹੈ।
ਵੀ ਦੇਖੋ ਇਹ ਇੱਕ ਪਿਆਰ ਹੀ ਆ।
ਹਾਂ, ਤੇ ਫਿਰ ਕਦੀ ਦਿਲ ਨਹੀਂ ਕੀਤਾ ਮਿਲਣ ਦਾ?
ਸਾਨੂੰ ਦਿਲ ਤਾਂ ਬਹੁਤ ਕਰਦਾ, ਪਰ ਹੁਣ ਦੇਖੋ ਅੱਜ ਕੱਲ੍ਹ ਤੁਹਾਨੂੰ ਪਤਾ ਦੋਹਾਂ ਦੇਸ਼ਾਂ ਦੇ ਮੁਲਕਾਂ ਦੇ ਤੁਹਾਨੂੰ ਪਤਾ ਹੀ ਆ, ਵੀਜ਼ਿਆਂ ਦਾ ਕੋਈ 100 ਕਾਗਜ਼ ਪੱਤਰਾਂ ਦਾ ਚੱਕਰ ਆ। ਪਰ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਅਸੀਂ ਉਹਨਾਂ ਨੂੰ ਮਿਲੀਏ। ਕੋਈ ਤੁਹਾਡੇ ਮਾਧਿਅਮ ਨਾਲ ਸੁਨੇਹਾ ਜ਼ਰੂਰ ਦੇਵਾਂਗੇ ਵੀ ਅਸੀਂ ਮਾਤਾ ਨੂੰ ਜ਼ਰੂਰ ਮਿਲਣਾ ਚਾਹੁੰਦੇ, ਉਹ ਵੀ ਜੇ ਕਿਰਪਾ ਕਰੇ ਪਰਮਾਤਮਾ ਜਾਂ ਦੋਹਾਂ ਦੇਸ਼ਾਂ ਦੇ ਕੋਈ ਕਾਨੂੰਨ ਜਿਹੜਾ ਆ, ਅਸੀਂ ਜਿੱਦਾਂ ਹੁਣ ਕੁਛ ਬਾਰਡਰ ਖੁੱਲ੍ਹੇ ਵੀ ਆ, ਪਰ ਕੋਸ਼ਿਸ਼ ਕਰਾਂਗੇ ਜੇ ਮਿਲਣ, ਜੇ ਪਰਮਾਤਮਾ ਕਿਰਪਾ ਕਰੂਗਾ ਤਾਂ।
ਉਹ ਦੱਸਦੇ ਨੇ ਬੀਬੀ ਰਸ਼ੀਦਾ ਕਿ ਉਹਨਾਂ ਦਾ ਤੁਹਾਡੀ ਤਾਈ ਜੀ ਨਾਲ, ਪ੍ਰੀਤਮ ਕੌਰ ਨਾਲ ਬੜਾ ਪਿਆਰ ਸੀਗਾ।
ਉਹ ਤਾਈ ਜੀ ਸਾਡੇ ਇੱਥੇ ਇਕੱਲੇ ਉਹਨਾਂ ਦਾ ਸੁਭਾਅ ਹੀ ਇੰਨਾ ਵਧੀਆ ਸੀ ਨਾ ਵੀ ਜਿੰਨਾ ਇੱਥੇ ਹੋਰ ਵੀ ਜਿਹੜਾ ਸਿਆਣੇ ਬੰਦੇ ਦੱਸਦੇ ਆ ਵੀ ਉਹਨਾਂ ਸਾਰਿਆਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਇੱਕ ਕੁਛ ਪਰਮਾਤਮਾ ਵੱਲੋਂ ਉਹਨਾਂ ਦੇ ਔਲਾਦ ਨਾ ਹੋਣ ਦੀ ਵਜ੍ਹਾ ਨਾਲ, ਇਹ ਕੁਦਰਤੀ ਤੁਸੀਂ ਆਪਾਂ ਸਾਰੇ ਜਾਣਦੇ ਹਾਂ ਬੀਬੀਆਂ ਨੂੰ ਬਹੁਤ ਹੁੰਦਾ, ਤੇ ਉਹਨਾਂ ਨੇ ਆਪਣੇ ਬੱਚਿਆਂ ਵਾਂਗੂ ਪਾਲੀ, ਤਾਂ ਪਿਆਰ ਤਾਂ ਐਟੋਮੈਟਿਕ ਹੀ ਤੁਹਾਨੂੰ ਪਤਾ ਹੀ ਆ ਫਿਰ।
ਤੇ ਜਦੋਂ ਫਿਰ ਉਸ ਤੋਂ ਬਾਅਦ ਉਹ ਪਾਲਦੇ ਨੇ ਹਨਾ ਉਹਨਾਂ ਨੂੰ, ਤੇ 5 ਸਾਲਾਂ ਬਾਅਦ ਮੇਰੇ ਖਿਆਲ ਵਿੱਚ ਫਿਰ ਜਦੋਂ ਉੱਧਰੋਂ ਉਹਨਾਂ ਦੇ ਪਿਤਾ ਨੂੰ ਪਤਾ ਲੱਗਦਾ, ਜੋ ਅਸਲੀ ਪਿਤਾ ਉਹਨਾਂ ਦੇ ਹੁੰਦੇ ਨੇ, ਕਿ ਮੇਰੀ ਤਾਂ ਬੱਚੀ ਉੱਧਰ ਜ਼ਿੰਦਾ ਹੈ, ਖਤਾਂ ਰਾਹੀਂ ਪਤਾ ਲੱਗਦਾ, ਤੇ ਫਿਰ ਉਹ ਕਹਿੰਦੇ ਨੇ ਕਿ ਨਹੀਂ, ਮੈਂ ਵਾਪਸ ਲੈ ਕੇ ਜਾਣੀ ਆ। ਉਦੋਂ ਇਹਨਾਂ ਦੇ ਲਈ ਵੀ ਇੱਕ ਔਖਾ ਟਾਈਮ ਸੀਗਾ ਵੀ ਬੱਚਿਆਂ ਦੇ ਵਾਂਗੂ ਪਾਲਿਆ ਹੋਇਆ ਸੀਗਾ ਤੇ ਛੱਡਣਾ ਔਖਾ ਸੀ। ਪਰ ਫਿਰ ਕਿਤੇ ਨਾ ਕਿਤੇ ਉਹ ਫਿਰ ਮਿਲਟਰੀ ਆਉਂਦੀ ਹੈ, ਫਿਰ ਇਹਨਾਂ ਨੂੰ ਲੈ ਕੇ ਜਾਂਦੀ ਹੈ। ਤਾਂ ਤੁਹਾਡੇ ਫਾਦਰ ਸਾਹਿਬ ਕੁਝ ਇਸ ਬਾਰੇ ਦੱਸਦੇ ਨੇ?
ਉਹ ਦੱਸਦੇ ਹੁੰਦੇ ਸੀ ਬਹੁਤ ਜਾਣੇ, ਸਾਡੇ ਫਾਦਰ ਸਾਹਿਬ ਵੀ ਦੱਸਦੇ ਹੁੰਦੇ ਸੀ, ਹੋਰ ਵੀ ਸਾਡੇ ਬ੍ਰਦਰ ਉਹ ਸਾਰੇ ਦੱਸਦੇ ਸੀ, ਸਾਡੇ ਉਹਨਾਂ ਨਾਲ ਬਹੁਤ ਪਿਆਰ ਸੀਗਾ। ਜਿੱਦਾਂ ਉਹ ਸਾਡੇ ਫਾਦਰ ਸਾਹਿਬ ਜੀ ਜਿਹੜੇ ਸੀਗੇ ਕਰਮ ਸਿੰਘ ਜੀ, ਉਹਨਾਂ ਦਾ ਵੀ ਉਹ ਨਾਂ ਲੈਂਦੇ ਆ। ਉਦੋਂ ਇਕੱਠੇ ਹੀ ਸੀਗੇ ਇਹ, ਇਕੱਠੇ ਸੀਗੇ। ਜਿੱਦਾਂ ਸਾਡੇ ਤਾਇਆ ਜੀ ਵੱਡੇ ਸੀਗੇ ਤੇ ਉਹ ਮੋਹਰੇ ਸੀਗੇ, ਸਾਰਿਆਂ ਨੂੰ ਉਹੀ ਕਰਦੇ ਹੁੰਦੇ ਸੀਗੇ ਸਾਰਾ ਕਾਰੋਬਾਰ। ਤੇ ਸਾਡੇ ਫਾਦਰ ਸਿੰਘ ਵੀ ਸਾਹਿਬ ਵੀ ਇਹਨਾਂ ਦੀ ਗੱਲ ਸੁਣਾਉਂਦੇ ਹੁੰਦੇ ਸੀ ਵੀ ਉਹ ਕੁੜੀ ਅਸੀਂ ਰੱਖੀ ਸੀ, ਪਰ ਸਾਨੂੰ ਉਦੋਂ ਬਚਪਨ ਦੇ ਵਿੱਚ ਬੜਾ ਪਤਾ ਨਹੀਂ ਸੀ ਹੁੰਦਾ ਵੀ ਚਲੋ ਯਾਰ ਉਦੋਂ ਕੋਈ ਹੋਇਆ, ਕਦੇ ਬਜ਼ੁਰਗ ਸਾਰੇ ਕਰਦੇ ਹੁੰਦੇ ਆ, ਕਿਸੇ ਫੜ ਲਿਆ ਹੁਣ ਕੋਈ ਕੁੜੀ ਆਈ ਹੋਈ ਆ, ਛੱਡ ਆਏ ਹੋਣੇ ਉੱਥੋਂ ਫੜ ਕੇ ਕੈਂਪ 'ਚ, ਇੰਨਾ ਕੁ ਸਾਨੂੰ ਪਤਾ ਸੀ। ਪਰ ਅਸਲੀ ਗੱਲ ਸਾਨੂੰ ਹੁਣ ਪਤਾ ਲੱਗਾ ਜਦੋਂ ਅਸੀਂ ਸਟੋਰੀ ਸੁਣੀ ਆ ਵੀ ਯਾਰ ਇੰਨਾ ਵੱਡਾ ਕੰਮ ਵੀ ਸਾਡੇ ਬਜ਼ੁਰਗਾਂ ਦੇ ਸੀਗੇ ਉਸ ਟਾਈਮ 'ਤੇ। ਤੇ ਸਾਨੂੰ ਖੁਸ਼ੀ ਹੋਈ ਹੈ ਬਹੁਤ ਜ਼ਿਆਦਾ, ਆਪਣੇ ਮਨ ਨੂੰ ਪ੍ਰਾਊਡ ਫੀਲ ਵੀ। ਹਾਂਜੀ।
ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਜੋ ਫਾਦਰ ਸਾਹਿਬ ਸੀ, ਇਹਨਾਂ ਦੇ ਉਹ ਤਾਇਆ ਜੀ ਸਨ ਜਵਾਲਾ ਸਿੰਘ ਜੀ, ਕਿ ਜਿਨ੍ਹਾਂ ਨੇ ਬੀਬੀ ਰਸ਼ੀਦਾ ਨੂੰ ਪਾਲਿਆ, ਪਾਲ ਕੇ ਉਸਨੂੰ ਇੱਕ ਨਵਾਂ ਜੀਵਨ ਦਿੱਤਾ ਅਤੇ ਉਹ ਜੀਵਨ ਜਦੋਂ ਉਸਨੂੰ ਮਿਲਦਾ, ਫਿਰ ਉਸ ਤੋਂ ਬਾਅਦ ਉਸਦੇ ਅਸਲੀ ਜੋ ਵਾਲਿਦ ਹੁੰਦੇ ਨੇ ਉਹਨਾਂ ਦਾ ਖਤ ਆਉਂਦਾ ਕਿ ਮੇਰੀ ਬੇਟੀ ਹੈ, ਅਤੇ ਫਿਰ ਉਹ ਉੱਧਰ ਉਹਨੂੰ ਪਹੁੰਚਾਉਣ ਦਾ ਕੰਮ ਵੀ ਕਰਦੇ ਨੇ ਕਿ ਮੈਂ ਉਹਨਾਂ ਨੂੰ ਉਹਨਾਂ ਦੇ ਅਸਲੀ ਜਿਹੜੇ ਮਾਤਾ ਪਿਤਾ ਨੇ ਉਹਨਾਂ ਦੇ ਕੋਲ ਪਹੁੰਚਾਵਾਂ। ਜਦ ਆਪਾਂ ਕਿਸੇ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪਾਲਦੇ ਹਾਂ, ਉਸ ਤੋਂ ਬਾਅਦ ਉਸਨੂੰ ਛੱਡਣਾ ਬਹੁਤ ਔਖਾ ਹੋ ਜਾਂਦਾ, ਪਰ ਇਹਨਾਂ ਨੇ ਬਹੁਤ ਵੱਡਾ ਦਰਿਆ ਦਿਲੀ ਦਿਖਾਈ ਅਤੇ ਉਹਨਾਂ ਨੂੰ ਕੈਂਪ ਤੱਕ ਜਿਹੜਾ ਛੱਡ ਕੇ ਆਏ ਨੇ। ਫਿਰ ਉਸ ਤੋਂ ਬਾਅਦ ਉਹ ਬੀਬੀ ਰਸ਼ੀਦਾ ਦੱਸਦੇ ਨੇ ਕਿ ਜਦੋਂ ਕੈਂਪ ਤੱਕ ਛੱਡਣ ਗਏ, ਫਿਰ ਉਹਨਾਂ ਨੇ ਆਖਰੀ ਵਾਰ ਉਹਨਾਂ ਨੂੰ ਉਹ ਮਿਲੇ ਨਹੀਂ ਹੈਗੇ। ਉਹ ਕਹਿੰਦੇ ਸੀ ਕਿ ਉਹਨਾਂ ਨੇ ਮਿਲਟਰੀ ਨੂੰ ਇੱਕ ਛਾਬਾ ਫੜਾ ਤਾ ਫਲਾਂ ਦਾ ਕਿ ਤੁਸੀਂ ਇਹ ਮੇਰੀ ਧੀ ਨੂੰ ਦੇ ਦਿਓ, ਪਰ ਮੈਂ ਇਹਨੂੰ ਮਿਲ ਨਹੀਂ ਸਕਦਾ ਕਿਉਂਕਿ ਮੇਰੇ 'ਚ ਇੰਨੀ, ਮੈਂ ਇਹਨੂੰ ਪਾਲ ਕੇ ਇਸ ਤਰੀਕੇ ਦੇ ਨਾਲ ਪਾਲਿਆ ਕਿ ਹੁਣ ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ ਕਿ ਮੈਂ ਇਹਨੂੰ ਇੱਥੇ ਆਖਰੀ ਅਲਵਿਦਾ ਕਹਿ ਸਕਾਂ।
ਜਿਹੜੇ ਸਾਡੇ ਤਾਇਆ ਜੀ ਸੀਗੇ ਨਾ ਜਵਾਲਾ ਸਿੰਘ ਜੀ, ਅਸੀਂ ਉਹਨਾਂ ਬਾਰੇ ਇੰਨਾ ਕੁ ਸੁਣਿਆ ਕਿ ਉਹ ਇੰਨੇ ਕੁ ਤਕੜੇ ਸੀ ਔਰ ਇੰਨੇ ਕੁ ਦਲੇਰ ਸੀਗੇ ਨਾ। ਇੱਕ ਗੱਲ ਮੈਂ ਉਹਨਾਂ ਦੀ ਹੋਰ ਵੀ ਸੁਣੀ, ਉਹਨਾਂ ਦੀ ਡੈਥ ਜਦੋਂ ਹੋਈ ਸੀ ਨਾ, ਫਿਰ ਸੱਪ ਲੜਨ ਨਾਲ ਖਰੇ ਹੋਈ ਸੀਗੀ।
ਅੱਛਾ ਜੀ।
ਤੇ ਬਾਅਦ 'ਚ ਉਹਨਾਂ ਦਾ ਜਦੋਂ ਪੋਸਟਮਾਰਟਮ ਹੋਇਆ ਨਾ, ਜਦੋਂ ਡਾਕਟਰ ਨੇ ਉਹਦਾ ਦਿਲ ਦੇਖਿਆ ਕੱਢ ਕੇ, ਉਹ ਹੈਰਾਨ ਹੋ ਗਿਆ ਵੀ ਬੰਦੇ ਦਾ ਐਡਾ ਦਿਲ ਨਹੀਂ ਹੁੰਦਾ।
ਅੱਛਾ।
ਵੀ ਐਡਾ ਦਿਲ ਕਿਸੇ ਆਮ ਬੰਦੇ ਦਾ ਨਹੀਂ ਹੁੰਦਾ, ਵੀ ਇਹ ਐਡਾ ਵੱਡਾ ਦਿਲ ਔਰ ਐਡਾ ਦਲੇਰ ਬੰਦਾ ਹੋਊਗਾ, ਕਿੱਡਾ ਕੁ ਦਲੇਰ ਜਿਹਦਾ ਐਡਾ ਵੱਡਾ ਦਿਲ ਆ। ਪਰ ਜਿਹੜੀਆਂ ਧੀਆਂ, ਜਿੱਦਾਂ ਕਹਿੰਦੇ ਧੀਆਂ ਤੋਰਨੇ, ਜਦੋਂ ਬੜੇ ਬੜੇ ਜਿਹੜੇ ਨਾ ਰੱਬ ਨੂੰ ਹੀ ਅੱਖਾਂ 'ਚ ਪਾਣੀ ਆ ਜਾਂਦਾ ਦਿਲ, ਉਹੀ ਹਿਸਾਬ ਤਾਂ ਸਾਡੇ ਤਾਇਆ ਜੀ ਸੀਗਾ। ਉਹਦਾ ਨਾਂ ਉਹਨਾਂ ਨੂੰ ਦੇਖਣ ਦੀ ਵਜ੍ਹਾ ਵੀ ਉਹਨਾਂ ਦੇ ਦਿਲ 'ਚ ਵੀ ਮੈਂ ਧੀ ਮੈਂ ਤੇ ਤੋਰਤੀ, ਇੱਕ ਹਿਸਾਬ ਦੀ ਤੋਰ ਦਿੱਤੀ ਪਾਲ ਕੇ। ਤੇ ਇਸ ਕਰਕੇ ਉਹਨਾਂ ਨੂੰ ਬੜਾ ਇਸ ਗੱਲ ਦਾ, ਐਡੇ ਬੜੇ ਦਲੇਰ ਬੰਦੇ ਨੂੰ ਵੀ ਧੀ ਤੋਰਨੀ ਬੜੀ ਔਖੀ ਆ।
ਬਿਲਕੁਲ।
ਇਸ ਕਰਕੇ ਉਹਨਾਂ ਨੂੰ ਇੰਨਾ ਕੁ ਦੁੱਖ ਹੋਇਆ ਵੀ ਚਲੋ ਮੇਰੀ ਧੀ ਮੇਰੇ ਹੱਥੋਂ ਚੱਲੀ, ਹਜੇ ਮੈਂ ਪਾਲੀ ਸੀ, ਕਿਉਂਕਿ 5 ਸਾਲ ਆਪਣੇ ਕੋਲ ਰੱਖੀ, ਉਹਨੂੰ ਬੱਚਿਆਂ ਨੂੰ ਵੱਧ ਪਿਆਰ ਦਿੱਤਾ, ਫਿਰ ਉਹਨੂੰ ਤੋਰਨਾ ਪੈ ਗਿਆ। ਤੇ ਇਸ ਕਰਕੇ ਉਹ ਬੰਦਾ ਐਡਾ ਕੁ ਦਲੇਰ ਸੀ, ਪਰ ਦਲੇਰ ਹੋਣ ਦੇ ਬਾਵਜੂਦ ਵੀ, ਪਰ ਆਹ ਜਿਹੜੀ ਗੱਲਾਂ ਅਸੀਂ ਸੁਣ ਕੇ ਤੁਹਾਨੂੰ ਬੜਾ ਦੁੱਖ ਲੱਗਦਾ।
ਤੁਸੀਂ ਦੱਸਦੇ ਹੋ ਕਿ ਜਦੋਂ ਪਹਿਲਾਂ ਇੱਥੇ ਬੜਾ ਭਾਈਚਾਰਾ ਹੁੰਦਾ ਸੀ ਸਾਰਿਆਂ ਦਾ ਆਪਸ ਦੇ ਵਿੱਚ, ਹੈ ਨਾ, ਸਾਰੇ ਕੋਈ ਪੰਡਤ, ਮੁਸਲਮਾਨ, ਸਿੱਖ, ਸਾਰੇ ਇਕੱਠੇ ਰਹਿੰਦੇ ਹੁੰਦੇ ਸੀਗੇ, ਇਕੱਠੀ ਮੰਜੀਆਂ ਡਾਹ ਕੇ ਬਹਿ ਜਾਣਾ। ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ।
ਹੁਣ ਤਾਂ ਜੀ ਤੁਸੀਂ ਸਾਡੇ ਨਾਲੋਂ ਜ਼ਿਆਦਾ ਦੁਨੀਆ 'ਚ ਵਿਚਰਦੇ ਆ, ਹੁਣ ਤਾਂ ਜਿਹੜਾ ਭਾਈਚਾਰਾ ਤਾਂ ਕੀ, ਹੁਣ ਤਾਂ ਪਿਆਰ ਹੀ ਖਤਮ ਹੋ ਗਿਆ।
ਹੁਣ ਤਾਂ ਆਪਣੇ ਪਰਿਵਾਰਾਂ 'ਚ ਵੀ ਪਿਆਰ ਨਹੀਂ ਰਿਹਾ।
ਹੁਣ ਤਾਂ ਪਰਿਵਾਰਾਂ 'ਚ ਵੀ ਪਿਆਰ ਕੀ, ਹੁਣ ਤਾਂ ਪੈਸੇ ਦੀ ਐਡੀ ਦੌੜ ਲੱਗ ਗਈ ਆ, ਲੋਕਾਂ ਨੂੰ ਰਿਸ਼ਤੇ ਨਾਤੇ ਸਭ ਖਤਮ, ਮਾਸੀਆਂ, ਫੁੱਫੜ, ਤਾਏ ਸਭ ਭੁੱਲ ਗਏ। ਜਦ ਕਿ ਅੱਗੇ ਦੂਜਿਆਂ ਦੇ ਧੀਆਂ ਭੈਣਾਂ ਜੀ ਆਉਣਾ ਜਾਂ ਫਿਰ ਪਿੰਡ 'ਚ ਵਿਆਹ ਹੋਣਾ, ਉਹ ਜਦੋਂ ਗੱਲਾਂ ਸੁਣਦੇ ਆ, ਸਾਨੂੰ ਤਾਂ ਸੁਣ ਸੁਣ ਕੇ ਬੜਾ ਇਸ ਗੱਲ ਦਾ ਮਾਣ ਵੀ ਦੱਸੋ ਇੱਦਾਂ ਦੇ ਟਾਈਮ ਲੰਘ ਗਿਆ, ਸਾਨੂੰ ਪਤਾ ਹੀ ਨਹੀਂ ਲੱਗਾ। ਅੱਜ ਤਾਂ ਹੈ ਹੀ ਨਹੀਂ ਕੋਈ, ਪੈਲਸਾਂ 'ਚ ਵਿਆਹ ਚੱਲ ਪਏ ਆ।
ਸਹੀ ਗੱਲ।
ਤੇ ਉਹ ਪਤਾ ਨਹੀਂ ਕੋਈ ਆਉਂਦਾ ਕੋਈ ਜਾਂਦਾ, ਕਿਸੇ ਨੂੰ ਪਤਾ ਹੀ ਨਹੀਂ। ਅੱਗੇ ਤਾਂ 7-7 ਦਿਨ ਕਹਿੰਦੇ ਵਿਆਹ ਚੱਲਦੇ ਹੁੰਦੇ ਸੀ। ਬਜ਼ੁਰਗ ਇੱਕ ਸਮੇਂ ਨੂੰ ਬਹੁਤ ਤੇਜ਼ੀ ਨਾਲ ਕਰਵਟ ਬਦਲੀ ਆ ਔਰ ਇਹਦਾ ਸਾਨੂੰ ਬਹੁਤ ਘਾਟਾ ਪਿਆ, ਸਾਡੀ ਭਾਈਚਾਰਕ ਸਾਂਝ ਖਤਮ ਹੋਈ ਆ। ਪਰ ਮੈਂ ਰੱਬ ਮੂਹਰੇ ਇਹੀ ਬੇਨਤੀ ਕਰਦਾ ਕਿ ਰੱਬਾ ਜਿਹੜਾ ਪੁਰਾਣਾ ਸਮਾਂ ਆ ਵਾਪਸ ਲੈ ਆਓ।
ਸਹੀ ਗੱਲ।
ਹਾਂਜੀ।
ਮਾਡਰਨਾਈਜੇਸ਼ਨ ਨੇ ਸਾਨੂੰ ਪਿੱਛੇ ਨੂੰ ਧੱਕਿਆ, ਇਹ ਚੀਜ਼ਾਂ ਨੂੰ ਅੱਗੇ ਨਹੀਂ ਲੈ ਕੇ ਗਈ।
ਸਾਨੂੰ ਬਹੁਤ ਕੁਝ ਮਿਲਿਆ ਪਰ ਅਸੀਂ ਗਵਾ ਬਹੁਤ ਕੁਝ ਲਿਆ।
ਗਵਾ ਬਹੁਤ ਕੁਛ ਲਿਆ, ਹਾਂ।
ਮਿਲਿਆ ਨਹੀਂ ਉਹਨਾਂ 'ਚ ਜਿੰਨਾ ਅਸੀਂ ਗਵਾ ਲਿਆ ਸਾਡੇ।
ਪਹਿਲਾਂ ਪਹਿਲਾਂ ਇਦਾਂ ਹੁੰਦਾ ਸੀ ਕਿ ਜਿਹੜੇ ਵਿਆਹ ਹੁੰਦੇ ਸੀ ਨਾ, ਉਹ ਜਲਦੀ ਹੋ ਜਾਂਦੇ ਸੀ, ਹਨਾ, ਤੇ ਬੰਦਾ ਜਲਦੀ ਸੈਟਲ ਹੋ ਜਾਂਦਾ ਸੀ। ਤੇ ਅੱਜ ਸਾਨੂੰ ਇਹ ਲੱਗਦਾ ਕਿ ਅਸੀਂ ਮਾਡਰਨ ਹੋ ਗਏ ਆ, ਪਰ ਐਦਾਂ ਨਹੀਂ ਆ, ਅਸੀਂ ਸਗੋਂ ਪਿੱਛੇ ਨੂੰ ਗਏ ਆ।
ਪਿੱਛੇ ਨੂੰ ਗਏ ਆ, ਮੋਹਰ ਨਾਲ ਤਾਂ ਕੋਈ ਸਾਡੇ ਦੀਦਾ ਹੀ ਨਹੀਂਗਾ। ਦੇਖੋ ਜੀ, ਕਹਿੰਦਾ ਸੈੱਟ ਹੋ ਕੇ, ਮੈਂ ਸੈੱਟ ਤੁਸੀਂ ਕੀ ਹੋਣਾ, ਅੱਜ ਤੇ ਕੋਈ ਸੈੱਟ ਹੁੰਦਾ ਦੇਖਿਆ? ਪਿਆਰ ਖਤਮ ਹੋ ਜਾਂਦਾ। ਸਾਨੂੰ ਇਹ ਸਭ ਉਹ ਕਿ ਦੌੜ ਪੈਸੇ ਦੀ ਆ। ਉਸ ਵੇਲੇ ਪਿਆਰ ਦੀ ਸੀ, ਉਸ ਵੇਲੇ ਪਿਆਰ ਸੀ। ਔਰ ਸਾਡੇ ਬਜ਼ੁਰਗਾਂ ਤੇ ਸਾਨੂੰ ਮਾਣ ਆ ਜਿਨ੍ਹਾਂ ਨੇ ਇੰਨਾ ਕੁ ਪਿਆਰ ਸਾਨੂੰ ਅੱਜ ਦੂਜੇ ਮੁਲਕਾਂ ਤੱਕ ਸਾਡੇ ਇਸ ਗੱਲ ਦੀ ਚਰਚਾ ਹੁੰਦੀ ਵੀ ਸਾਡੇ ਬਜ਼ੁਰਗਾਂ ਨੇ ਆਹ ਕੰਮ ਕੀਤੇ। ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਰਾਹਾਂ ਤੇ ਚੱਲਣ ਦੀ ਜਿਹੜਾ ਸਾਡੇ ਬਜ਼ੁਰਗਾਂ ਨੇ ਪੂਰਨੇ ਪਾਏ ਆ।
ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਗੁਰਦਿਆਲ ਸਿੰਘ ਜੀ, ਜਵਾਲਾ ਸਿੰਘ ਜੀ ਦੇ ਪਰਿਵਾਰ ਦੇ ਵਿੱਚੋਂ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜਦੋਂ 1947 ਦੀ ਵੰਡ ਹੋਈ, ਉਦੋਂ ਸਾਡੇ ਲੋਕ ਕੁਝ ਹੋਰ ਸਨ, ਉਹਨਾਂ ਦੇ ਵਿੱਚ ਪਿਆਰ ਭਰਪੂਰ ਸੀ ਜੋ ਹਰ ਇੱਕ ਦੇ ਲਈ ਝਲਕਦਾ ਸੀ। ਪਰ ਜੇ ਰੱਬ ਨਾ ਕਰੇ ਕੋਈ ਇਹੋ ਜਿਹਾ ਭਾਣਾ ਅੱਜ ਹੋਇਆ ਹੁੰਦਾ ਤਾਂ ਸ਼ਾਇਦ ਕੋਈ ਜਵਾਲਾ ਸਿੰਘ ਜਾਂ ਪ੍ਰੀਤਮ ਕੌਰ ਵਰਗਾ ਸਾਨੂੰ ਕਦੀ ਨਾ ਦੇਖਣ ਨੂੰ ਮਿਲਦਾ। ਅੱਜ ਕੱਲ੍ਹ ਜਿਸ ਤਰੀਕੇ ਨਾਲ ਗੁਰਦਿਆਲ ਸਿੰਘ ਜੀ ਨੇ ਕਿਹਾ ਕਿ ਸਿਰਫ ਪੈਸੇ ਦੀ ਦੌੜ ਲੱਗੀ ਹੋਈ ਹੈ ਤੇ ਹਰ ਕੋਈ ਸਿਰਫ ਪੈਸੇ ਪਿੱਛੇ ਭੱਜਦਾ ਪਿਆ, ਤੇ ਸਿਰਫ ਇੰਨਾ ਨਹੀਂ, ਅਸੀਂ ਆਪਣੀਆਂ ਬਹੁਤ ਸਾਰੀਆਂ ਕਦਰਾਂ ਕੀਮਤਾਂ ਵੀ ਗਵਾ ਚੁੱਕੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਐਪੀਸੋਡ ਬਹੁਤ ਪਸੰਦ ਵੀ ਆਇਆ ਹੋਵੇਗਾ ਤੇ ਤੁਹਾਡੀਆਂ ਅੱਖਾਂ ਦੇ ਵਿੱਚ ਪਾਣੀ ਵੀ ਜ਼ਰੂਰ ਭਰਿਆ ਹੋਵੇਗਾ ਇਹ ਕਹਾਣੀ ਸੁਣ ਕੇ। ਅੱਜ ਦੇ ਇਸ ਐਪੀਸੋਡ ਦੇ ਵਿੱਚ ਬਸ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।